ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਮਸਲਾ ਜੋ ਰਿਆੜਕੀ ਰਜਬਾਹਾ ਤਿਆਰ ਹੋ ਰਿਹਾ ਇਹਦੇ ਪੱਕਾ ਕੀਤਾ ਜਾ ਰਿਹਾ ਉਹ ਪੱਕਾ ਇਹਦੇ ਵਿੱਚ ਦੇ ਜਿਹੜੇ ਜਿਹੜੇ ਰਸਤੇ ਆਉਂਦੇ ਇਹਨਾਂ ਦਾ ਇਹ ਪ੍ਰਪੋਜ਼ਲ ਦੇ ਵਿੱਚ ਲਿਖਿਆ ਹੋਇਆ ਕਿ ਰਸਤਾ ਇੱਕ ਨਾਲ ਨਾਲ 11 ਫੁੱਟ ਦਾ ਤਿਆਰ ਕਰਨਾ ਜਿਹੜਾ ਤਿਆਰ ਨਹੀਂ ਕਰ ਰਹੇ ਭਾਮਪਿੰਡ ਦੇ ਵਿੱਚ ਆ ਕਰਕੇ ਇੱਕ ਰਸਤੇ ਤੇ ਟਿੱਟ ਲੱਗੀ ਹੈ ਉਹ ਇੱਟ ਪੁੱਟ ਕੇ ਵੀ ਇਹਨੂੰ ਨਾਲ ਤੋਂ ਦਬੂਤ ਕਰ ਰਹੇ ਉਹਦੇ ਵਾਸਤੇ ਇਕੱਠੇ ਹੋ ਕੇ ਠੇਕੇਦਾਰ ਠੇਕਦਾਰ ਦੇ ਨਾਲ ਗੱਲਬਾਤ ਹੋਈ ਭਾਈ ਜੇ ਇਹਨੂੰ ਪੁੱਟਣਾ ਤੇ ਇਹਨੂੰ ਦੁਬਾਰਾ ਬਣਾ ਕੇ ਦਿੱਤਾ ਜਾਵੇ ਅੱਜ ਜੂਨੀਅਨ ਇਕੱਠੀਆਂ ਹੋਈਆਂ ਨੇ ਸਾਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਨਾ ਇਹ ਕਾਰਜ ਕੀਤਾ ਤੇ ਫਿਰ ਵੱਡੇ ਲੈਵਲ ਤੇ ਆਪਾਂ ਧਰਨਾ ਦੇ ਕਰਕੇ ਕਰਵਾਵਾਂਗੇ ਕਰਾਉਣਾ ਤਾਂ ਹੈ ਮੈਂ ਸੋਨੂ ਔਲਖ ਪ੍ਰਧਾਨਾ ਲੋਕ ਇਨਸਾਫ ਮੋਰਚਾ ਕਿਸਾਨ ਯੂਨੀਅਨ ਦਾ ਕੱਲ ਇੱਥੋਂ ਦੇ ਸਾਡੇ ਜਿਹੜੇ ਭਾਮ ਦੇ ਸਾਡੇ ਕਿਸਾਨ ਵੀਰ ਆ ਉਹਨਾਂ ਦਾ ਮੈਨੂੰ ਟੈਲੀਫੋਨ ਆਇਆ ਸੀਗਾ ਤੇ ਅੱਜ ਉਹਨਾਂ ਨੇ ਪਹੁੰਚਣ ਵੱਲੋਂ ਕਿਹਾ ਸੀ ਕਿ ਤੁਸੀਂ ਇੱਥੇ ਪਹੁੰਚੇ ਹੋ ਇੱਥੇ ਬੜਾ ਨੁਕਸਾਨ ਹੋ ਰਿਹਾ ਇੱਥੇ ਆ ਕੇ ਅਸੀਂ ਦੇਖਿਆ ਆ ਜਿਵੇਂ ਕਿ ਤੁਸੀਂ ਪਿੱਛੇ ਵੀ ਵੇਖ ਕੇ ਆਏ ਹੋ ਬਾਕੀ ਸਾਰੇ ਜਿਹੜੇ ਵੀਰ ਆਏ ਨੇ ਉਹਨਾਂ ਦੇ ਨਾਲ ਵੀ ਤੁਸੀਂ ਗੱਲ ਕੀਤੀ ਹੈ ਮੈਂ ਸਮਝਦਾ ਕਿ ਇਹ ਬਹੁਤ ਵੱਡਾ ਇੱਕ ਪਿੰਡਾਂ ਦਾ ਉਜਾੜਾ ਕੀਤਾ ਜਾ ਰਿਹਾ ਹੈ ਇੱਕ ਤੇ ਇਹਦੇ ਵਿੱਚੋਂ ਮਿੱਟੀ ਕੱਢ ਕੇ ਨਹਿਰ ਦੇ ਵਿੱਚੋਂ ਇਹ ਹਾਈਵੇ ਦੇ ਵਿੱਚ ਹੀ ਜਾ ਰਹੀ ਹੈ ਤੇ ਜਿਹੜੀਆਂ ਇੱਟਾਂ ਇਹ ਵੀ ਜਿਹੜੇ ਜਿਨ੍ਹਾਂ ਨੇ ਠੇਕਾ ਲਿਆ ਹੈ ਜਾਂ ਮਹਿਕਮੇ ਵਾਲੇ ਆ ਇਹ ਵੀ ਵੇਚੀ ਜਾ ਰਿਹਾ ਹੁਣ ਤੁਸੀਂ ਇੱਥੋਂ ਤੁਸੀਂ ਤੁਸੀਂ ਅੰਦਾਜ਼ਾ ਲਾਓ ਕਿ ਆਹ ਜਿਹੜਾ ਜਿਹੜੀ ਇਹ ਅੱਗੇ 30 40 ਡੇਰੇ ਆ 30 40 ਡੇਰੇ ਆ ਉਹਨਾਂ ਨੂੰ ਇਹ ਗਲੀ ਜਾਂਦੀ ਜਿਹੜੀ ਕੱਚੇ ਆੜੇ ਇੱਟਾਂ ਦੀ ਜਿਹੜੀ ਸੜਕ ਜਾਂਦੀ ਹੈ ਰੋਜ਼ ਬੱਚੇ ਸਕੂਲ ਜਾਂਦੇ ਆ ਬੱਚਿਆਂ ਦੇ ਸਕੂਲ ਦੇ ਪੇਪਰ ਵੀ ਨਾਲ ਨੇੜੇ ਆ ਰਹੇ ਆ ਉਹਨਾਂ ਸਵੇਰੇ ਵੀ ਜਾਣਾ ਉਹਨਾਂ ਸ਼ਾਮ ਨੂੰ ਵੀ ਆਉਣਾ ਤੇ ਇਹ ਇਹਨੇ ਇਹ ਕਹਿੰਦੇ ਆ ਕਿ ਅਸੀਂ ਇੱਟਾਂ ਵੀ ਪੁੱਟ ਦੇਣੀਆਂ ਆ ਮਿੱਟੀ ਵੀ ਪਾ ਦੇਣੀ ਆ ਤੇ ਇਹ ਇਹਨੂੰ ਚੌੜੀ ਵੀ ਕਰ ਦੇਣਾ ਜੇ ਚੌੜੀ ਕਰਦੇ ਆ ਤੇ ਇਹ ਤੁਸੀਂ ਦੇਖੋ ਵੀ ਇੱਥੇ ਤੱਕ ਅੱਧ ਤੱਕ ਤੇ ਇਹ ਚੌੜੀ ਕਰਕੇ ਉਹਨੂੰ ਲੈ ਆਉਣਗੇ ਤੇ ਅੱਗੇ ਫੋਰੈਸਟ ਡਿਪਾਰਟਮੈਂਟ ਦਾ ਆ ਉਹ ਰੋਕਿਆ ਉਹ ਵੀ ਨਹੀਂ ਵੜਦੇ ਤੇ ਫਿਰ ਇਹ ਲੋਕਾਂ ਦਾ ਲਾਂਘਾ ਕਿਦਾਂ ਬਣੂਗਾ ਹਾਂਜੀ ਬੱਚਿਆਂ ਦਾ ਵੀ ਨੁਕਸਾਨ ਹੋ ਰਿਹਾ ਗੰਨੇ ਦਾ ਵੀ ਸੀਜ਼ਨ ਆ ਲੋਕ ਆਪਣੀਆਂ ਟਰਾਲੀਆਂ ਵੀ ਲੈ ਕੇ ਜਾਣੀਆਂ ਆਪਣੀ ਫਸਲ ਵੀ ਲੈ ਕੇ ਜਾਣੀਆਂ ਆਮ ਲੰਗਾ ਜਿਹੜਾ ਉਹ ਬੰਦ ਹੋ ਗਿਆ ਉਹਦੇ ਬਾਰੇ ਕੁਝ ਨੇ ਕੋਈ ਸੋਚਿਆ ਹੀ ਨਹੀਂ ਕਿ ਲੋਕਾਂ ਦਾ ਬਣੂਗਾ ਕੀ ਤੇ ਠੇਕੇਦਾਰ ਕਹਿੰਦੇ ਆ ਵੀ ਤੁਸੀਂ ਇਹ ਰਾਹ ਹੀ ਕਿਉਂ ਬਣਾਇਆ ਨਹਿਰ ਤੇ ਨਹੀਂ ਜੀ ਇਹ ਨਹਿਰ ਦਾ ਰਸਤਾ ਤੇ ਅੱਜ ਦਾ ਥੋੜਾ ਬਣਿਆ ਨਹਿਰਾਂ ਦੇ ਰਸਤੇ ਦੇ ਬੜੇ ਚਿਰਾਂ ਦੇ ਬਣੇ ਬਕਾਇਦਾ ਕਾਟ ਪਾਣ ਕਰਕੇ ਬਣੇ ਇਹ ਰਸਤੇ ਨਹਿਰਾਂ ਦੇ ਹੈ ਨਹੀਂ ਕਿ ਲੋਕਾਂ ਦੇ ਜਾਵਾ ਜਾਈ ਵਾਸਤੇ ਇਹ ਹੋਇਆ ਵਾ ਕੱਠ ਭੀ ਜਿਹੜਾ ਸੁਆ ਵਾ ਇਨੂੰ ਇਹ ਵੱਡਾ ਕਰ ਰਹੇ ਆ ਤੇ ਚਲੋ ਗਵਰਨਮੈਂਟ ਦੇ ਕੰਮ ਆ ਕਰਨ ਪਰ ਸੰਗਤ ਨੂੰ ਤੰਗੀ ਆ ਰਹੀ ਆ ਕਿ ਜਿਹੜੀਆਂ ਪਟੜੀਆਂ ਇੱਟਾਂ ਲੱਗੀਆਂ ਵਧੀਆ ਬਣਾਈਆਂ ਲੋਕਾਂ ਦੇ ਆਉਣ ਜਾਣ ਨਾਲ ਲੋਕਾਂ ਦੀਆਂ ਬਹਿਕਾਂ ਆ ਇੱਥੇ ਲੋਕੀ ਰਾਤ ਬਰਾਤੇ ਜਾਂਦੇ ਆ ਆਉਂਦੇ ਆ ਗੰਨਾ ਕੱਢਦੇ ਆ ਆਪਣੀਆਂ ਗੱਡੀਆਂ ਲੈ ਕੇ ਆਉਂਦੇ ਆ ਇਹ ਰਸਤਾ ਸਾਰਾ ਇਹਨਾਂ ਨੇ ਬੰਦ ਕਰ ਦਿੱਤਾ ਲੋਕਾਂ ਦਾ ਮੋਟਰਸਾਈਕਲ ਵੀ ਨਹੀਂ ਲੰਘਦਾ ਪਿਛਲੇ ਪਾਸੇ ਜਿੱਥੋਂ ਸ਼ੁਰੂ ਕੀਤਾ ਇਹ ਹੁਣ ਉਹ ਰਾਹ ਬੰਦ ਹੋਣ ਕਰਕੇ ਲੋਕ ਤੰਗ ਆ ਪਏ ਅਸੀਂ ਜਾਣਾ ਕਿੰਦੀਆਂ ਲੰਘਣਾ ਕਿੰਦੀਆਂ ਤੇ ਸਾਰੀ ਸਤਿ ਸਕਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਇਹ ਮਸਲਾ ਇਹ ਹੈ ਜੀ ਸਾਡੇ ਜਿਹੜੇ ਰਸਤੇ ਨੇ ਨਹਿਰ ਦੇ ਨਾਲ ਰਸਤੇ ਬਣੇ ਨੇ ਤੇ ਨਹਿਰ ਬਣਾਉਣ ਦੇ ਨਾਂ ਤੇ ਇਹ ਠੇਕੇਦਾਰ ਜਿਹੜੇ ਹੋ ਰਸਤੇ ਆ ਖੁਰਦਪੁਰਦ ਕਰੀ ਜਾ ਰਹੇ ਨੇ ਤੇ ਨਹਿਰ ਦੇ ਉੱਤੇ ਜਿਹੜਾ ਸਾਡਾ ਰਸਤਾ ਆ ਪਿਛਲੇ 50 ਸਾਲਾਂ ਤੋਂ ਕੱਚਾ ਹੈ ਉਹਦੇ ਉੱਤੇ ਹੁਣ ਇੱਟ ਲੱਗੀ ਆ ਇੱਟ ਵੀ ਗਵਰਨਮੈਂਟ ਸਰਕਾਰ ਪੰਜਾਬ ਸਰਕਾਰ ਦੀ ਲੱਗੀ ਹੋਈ ਹੈ ਤੇ ਉਹ ਜਿਹੜੀ ਇਟਿਆ ਤੇ ਰਸਤਾ ਸਾਰਾ ਉਹ ਖੁਰਦਪੁਰ ਦੇ ਹੋ ਜਾਣ ਜਾ ਰਿਹਾ ਅਸੀਂ ਸਾਡੀ ਠੇਕੇਦਾਰਾਂ ਨੂੰ ਔਰ ਇਹਨਾਂ ਦੇ ਮਹਿਕਮੇ ਨੂੰ ਇਹੋ ਹੀ ਨਹਿਰੀ ਮਹਿਕਮੇ ਨੂੰ ਇਹੋ ਹੀ ਬੇਨਤੀ ਆ ਵੀ ਸਾਨੂੰ ਜਿੱਦਾਂ ਦਾ ਰਸਤਾ ਸਾਡਾ ਜੀ ਜੇ ਇਹਨਾਂ ਢਾਣਾ ਵੀ ਆ ਤੇ ਇਹ ਰਸਤਾ ਸਾਨੂੰ ਉਦਾਂ ਦਾ ਬਰਕਰਾਰ ਬਣਾ ਕੇ ਦੇਣਾ ਉਦਾਂ ਇਟ ਲਗਾ ਕੇ ਦੇਣਾ ਹੁਣ ਹਾਲ ਦੀ ਘੜੀ ਤੇ ਅਸੀਂ ਠੇਕੇਦਾਰ ਨੂੰ ਇਹ ਕਿਹਾ ਵੀ ਇੱਥੇ ਜਦੋਂ ਵੀ ਤੁਸੀਂ ਆਉਣਾ ਵਾ ਸਾਡੇ ਪੁੱਛੇ ਤੋਂ ਬਾਅਦ ਇੱਥੇ ਕੰਮ ਨਹੀਂ ਕਰਨਾ ਕਿਉਂਕਿ ਜੀ ਅੱਜ 100 ਬੰਦਾ ਕੱਲ ਨੂੰ ਇੱਥੇ 1000 ਵੀ ਹੋ ਸਕਦਾ ਕਿਸਾਨ ਜੁਨੀਅਨ ਵਾਲੇ ਵੀ ਸਾਰੇ ਆਏ ਨੇ ਇਹ ਪਿੰਡ ਨੇ ਰੁਕਿਆ ਘਰਾਂ ਨੇ ਰੁਕਿਆ ਕੀ ਕੀ ਕਹਿੰਦੇ ਥੱਡਾ ਰਾਤਾ ਪੜਦੇ ਪੈ ਨਹਿਰ ਦੀ ਪਲੜੀ ਆ ਸਰਕਾਰੀ ਜਗਾ ਨਹਿਰ ਦੀ ਪੱਟਣੀ ਨਹਿਰ ਦੀ ਪਲੜੀ ਆ ਵੀਰੇ ਸਰਕਾਰੀ ਆ ਵੀ ਜਮੀਨ ਜਮੀਨ ਤਾਂ ਹੈ ਨਹੀਂ ਕਹਦੀ ਏ ਧੱਕਾ ਕਰ ਰਹੇ ਆ ਆਪਾਂ ਕੱਲ ਰਾਹ ਬਣੇ ਸੀ ਨਾ ਲੋਕ ਰਾਹ ਪਰ ਗਲਤੀ ਕਿਉਂ ਬਣਾਇਆ ਉਹਨਾਂ ਨੇ ਗਲਤ ਹੋ ਗਿਆ ਆਪਾਂ ਗਲਤੀ ਕਹਿੰਦੇ ਹਾਂ ਹਾਂਜੀ ਮੌਕਾ ਦੇਖਣੇ ਦਾ ਕੰਮ ਜੀ ਰੋਕਿਆ ਗਿਆ ਜੀ ਪਲੜੀ ਨੇ ਨਹਿਰ ਦੀ ਇਟਾਂ ਲੱਗੀਆਂ ਹੋਈਆਂ ਉੱਤੇ ਤਾਂ ਕਰਕੇ ਸਾਡਾ ਰਸਤਾ ਬੰਦ ਹੁੰਦਾ ਉਹ ਨੀ ਤੇ ਰਸਤਾ ਬਣਨੂਗਾ ਰਸਤਾ ਬਣੂ ਕੱਚੀ ਪੱਟੀ ਬਣੂਗੀ ਪਰ ਲੋਕਾਂ ਨੂੰ ਪੱਕਾ ਕਰਨਾ ਹੁੰਦਾ ਹੈ ਰ ਮਹਿਕਮੇ ਜਾਣੇ ਲੋਕਾਂ ਨੂੰ ਖਤਸ਼ਾ ਕੀ ਆ ਲੋਕਾਂ ਨੂੰ ਇਹ ਵੀ ਸਾਨੂੰ ਬਣਾ ਕੇ ਦਿੱਤਾ ਜਾਣਾ ਮੈਂ ਮੰਨ ਲਉ ਮੰਨ ਨਹੀਂ ਖੜ ਰਿਆ ਉਹਨਾਂ ਦਾ ਇਹ ਕਿੱਟਾਂ ਲੱਗੀਆਂ ਹੋਈਆਂ ਉਹਨਾਂ ਦੀਆਂ ਤੁਸੀਂ ਮਹਿਕਮੇ ਨੂੰ ਜਾਣੂ ਕਰਾਇਆ ਇਹਦੇ ਬਾਰੇ ਹਾਂ ਕਰਾਇਆ ਆ ਪਾਦੀਆਂ ਵੀਡੀਓ ਪਾਦੀਆਂ ਫੋਟੋ ਉਹਦੇ ਕਰਦੇ ਗੱਲ ਹੋਣਗੀ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ